ਵੇਖੋ, ਇਹ ਕੋਈ ਰੋਸ ਮਾਰਚ ਨਹੀਂਗਾ, ਅਸੀਂ ਕਿਸੇ ਦੇ ਵਿਰੋਧ ਦੇ ਮਾਰਚ ਨਹੀਂ ਕੱਢਦੇ ਪਏ। ਇਹ ਮਾਰਚ ਸਾਡਾ ਜਿਹੜਾ ਹੈ ਉਹ ਆਪਣੀ ਸੰਘਰਸ਼ ਪ੍ਰਤੀ ਵਚਨਬੱਧਤਾ ਦੁਹਰਾਉਣ ਦੇ ਲਈ ਅਸੀਂ ਕੱਢਦੇ ਪਏ ਹਾਂ ਔਰ ਇਹਦਾ ਨਾਮ ਘੱਲੂਘਾਰਾ ਯਾਦਗਾਰੀ ਮਾਰਚ ਹੈ। ਉਹ ਘੱਲੂਘਾਰਾ ਜਿਹੜਾ ਭਾਰਤੀ ਸਟੇਟ ਨੇ ਸਾਡੇ ਉੱਤੇ ਵਰਤਾਇਆ, ਜਿਹਦੇ ਵਿੱਚ ਸਾਡੇ ਸਿੰਘ ਸਿੰਘਣੀਆਂ ਸ਼ਹੀਦ ਹੋਏ, ਜਿੱਥੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਅਸੀਂ ਭਾਰਤੀ ਫੌਜ ਦਾ ਮੁਕਾਬਲਾ ਕੀਤਾ, ਉੱਥੇ ਇਸ ਗੱਲ ਦਾ ਕਿਤੇ ਮਨ ਦੇ ਵਿੱਚ ਥੋੜ੍ਹਾ ਜਿਹਾ ਰੋਸ ਵੀ ਆ ਭਾਰਤੀ ਸਟੇਟ ਦੇ ਉੱਤੇ। ਉਹ ਇਹ ਆ ਕਿ ਜੇ ਤੁਸੀਂ ਲੜਨਾ ਹੀ ਸੀ ਤਾਂ ਤੁਸੀਂ ਸਾਡੇ ਜੁਝਾਰੂਆਂ ਨਾਲ ਸਿੱਧੇ ਹੋ ਕੇ ਲੜੇ, ਅਸੀਂ ਤੁਹਾਡਾ ਮੁਕਾਬਲਾ ਕੀਤਾ, ਸਾਨੂੰ ਕੋਈ ਰੋਸ ਨਹੀਂਗਾ। ਪਰ ਜਿਹੜੇ ਤੁਸੀਂ ਨਿਰਦੋਸ਼ ਬੱਚੇ ਸ਼ਰਧਾਲੂ ਮਾਰੇ ਨੇ, ਇਹ ਤੁਹਾਡਾ ਅਸਲੀ ਕਰੈਕਟਰ ਸ਼ੋਅ ਕਰਦਾ ਹੈ ਕਿ ਤੁਸੀਂ ਨਿਹੱਥਿਆਂ ਦੇ ਉੱਤੇ ਵੀ ਵਾਰ ਕਰਦੇ ਹੋ। ਜੇ ਸਾ ਖਾਲਸੇ ਨਾਲ ਸਿੱਧੇ ਨਾਲ ਸਿੱਧੇ ਹੋ ਕੇ ਜਿਹੜੇ ਟੱਕਰੇ ਆ, ਅਸੀਂ ਉਹਦਾ ਮੁਕਾਬਲਾ ਕੀਤਾ, ਉਹਦਾ ਸਾਨੂੰ ਕੋਈ ਰੋਸ ਨਹੀਂਗਾ। ਪਰ ਜਿਹੜੀ ਤੁਸੀਂ ਸਾਡਾ ਵਡਮੁੱਲਾ ਖਜ਼ਾਨਾ, ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਤੇ ਸਾੜੀ, ਇਹ ਤੁਹਾਡੇ ਅਸਲੀ ਕਰੈਕਟਰ ਜਿਹੜੇ ਆ ਸ਼ੋਅ ਕਰਦੇ ਆ। ਸੋ ਉਹਦੇ ਲਈ ਅਸੀਂ ਤੁਹਾਨੂੰ ਕਦੀ ਵੀ ਮਾਫ ਨਹੀਂ ਕਰਾਂਗੇ। ਇਹ ਉਹ ਦਿਨ ਆ ਜਦੋਂ ਕੌਮੀ ਰੂਪ ਦੇ ਵਿੱਚ ਸਾਰੀ ਕੌਮ ਨੇ ਆਪਣਾ ਸੰਘਰਸ਼ ਖਾਲਿਸਤਾਨ ਉਲੀਕ ਲਿਆ ਸੀ ਔਰ ਅੱਜ ਵੀ ਉਸ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਸੰਘਰਸ਼ ਨਿਰੰਤਰ ਜਾਰੀ ਆ। ਸੋ ਆਪਣੇ ਉਸੇ ਸੰਘਰਸ਼ ਦੀ ਵਚਨਬੱਧਤਾ ਦੁਹਰਾਉਂਦੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨ ਦੇ ਲਈ, ਸ਼ਹੀਦਾਂ ਨਤਮਸਤਕ ਹੋਣ ਦੇ ਲਈ ਅੱਜ ਇਹ ਘੱਲੂਘਾਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੀਤਾ ਜਾ ਰਿਹਾ।
Dal Khalsa ਨੇ ਬਹੁਤ ਵਧੀਆ ਪ੍ਰਬੰਧ ਕੀਤਾ, ਹਰੇਕ ਸਾਲ ਕਰਦੇ ਆ ਤੇ ਸਿੱਖ ਕੌਮ ਦੀ ਚੜ੍ਹਦੀ ਕਲਾ ਰੱਖਦੇ ਆ ਇੱਕ ਦਿਨ ਪਹਿਲਾਂ ਘੱਲੂਘਾਰਾ ਦਿਵਸ ਤੋਂ, ਤੇ ਅਸੀਂ ਬੜੇ ਪ੍ਰਸ਼ੰਸਕ ਹੈਗੇ ਆ Dal Khalsa ਦੇ ਕੰਮ ਤੋਂ।
ਰਾਮ ਸਾਹਿਬ, ਜਿਹੜਾ ਬਾਬਾ ਧੁੰਮਾ ਦਾ ਵਿਵਾਦ ਚੱਲ ਰਿਹਾ, ਕੀ ਲੱਗਦਾ ਕਿ ਭਾਜਪਾ ਅਕਾਲ ਤਖਤ ਸਾਹਿਬ ਤੇ ਇੰਟਰਫੇਅਰ ਕਰ ਰਹੀ ਆ?
ਕੋਈ ਵੀ ਕਰਦਾ ਹੋਵੇ, ਪਰ ਅਕਾਲ ਤਖਤ ਸਾਹਿਬ ਦੀ ਅਜ਼ਮਤ ਰੱਖਣੀ ਸਾਡੀ ਇਹ ਡਿਊਟੀ ਹੈ ਤੇ ਬੀਜੇਪੀ ਤੇ ਆਰਐਸਐਸ ਨੂੰ ਇਹਦੇ ਵਿੱਚ ਦਖਲਅੰਦਾਜ਼ੀ ਕਿਸੇ ਦੇ ਰਾਹੀਂ ਨਹੀਂ ਦੇਣੀ ਚਾਹੀਦੀ, ਕਿਉਂ ਕਰਕੇ ਹੁਣੇ-ਹੁਣੇ ਜੰਗ ਹੋਇਆ ਪਾਕਿਸਤਾਨ ਦੇ ਨਾਲ ਤੇ ਅਸੀਂ ਕਿਹਾ ਸੀਗਾ ਅਸੀਂ ਜੰਗ ਨਹੀਂ ਲੜਾਂਗੇ ਤੇ ਸਿੱਖ ਕੌਮ ਬਿਲਕੁਲ ਨਿਊਟਰਲ ਰਹੂਗੀ, ਤੇ ਹਿੰਦੂਤਵਾ ਤੇ ਆਰਐਸਐਸ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਸਿੱਖ ਅੱਜ ਤੁਹਾਡੇ ਨਾਲ ਨਹੀਂ ਹੈ ਤੇ ਕੋਈ ਕੁਪੱਤ ਨਹੀਂ ਹੋਣਾ ਚਾਹੀਦਾ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ, ਜਿਹੜਾ ਮਹਾਨ ਸਾਡੀ ਇੱਕ ਮੰਜ਼ਿਲ ਹੈ।
ਖਾਲਿਸਤਾਨ ਦੀ ਗੱਲ ਚੱਲਣੀ ਚਾਹੀਦੀ ਜੀ ਕੱਲ ਤੋਂ?
ਹਾਂ, ਬਿਲਕੁਲ, ਉਹ ਤਾਂ ਕਦੋਂ ਦੀ ਚੱਲਦੀ ਹੈ, ਉੱਨੀ ਸੌ ਚੁਰਾਸੀ ਤੋਂ ਚੱਲਦੀ ਹੈ। ਹਾਂ, ਉਹਦੇ ਕਰਕੇ ਤਾਂ ਮੈਂ ਅਸਤੀਫਾ ਦੇਤਾ ਸੀਗਾ। ਪਰ ਅੱਜ ਸਿੱਖ ਆਜ਼ਾਦੀ ਨਹੀਂ ਚਾਹੁੰਦੇ, ਇਹ ਵੋਟਾਂ ਪਾਉਂਦੇ ਹੈ ਉਹਨਾਂ ਪਾਰਟੀਆਂ ਨੂੰ ਜਿਹੜਾ ਸਿੱਖਾਂ ਨੂੰ ਗੁਲਾਮ ਰੱਖਣਾ ਚਾਹੁੰਦੀ ਹੈ। ਆਮ ਪਾਰਟੀ, ਕਾਂਗਰਸ, ਬੀਜੇਪੀ, ਬਾਦਲ ਦਲ, ਇਹੋ ਜਿਹੀਆਂ ਪਾਰਟੀਆਂ ਨੂੰ ਵੋਟਾਂ ਪਾ ਕੇ ਆਪਣੇ ਆਪ ਕਹਿੰਦੇ ਆ ਕਿ ਅਸੀਂ ਗੁਲਾਮ ਰਹਿਣਾ ਹਿੰਦੂਤਵਾ ਦੇ।
ਠੀਕ।